ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਜੈਫਰੀ ਐਪਸਟਾਈਨ, ਜੋ ਕਿ ਦੇਹ ਵਪਾਰ ਦੇ ਨਾਲ ਸੰਬੰਧਿਤ ਆਰੋਪੀ ਸੀ, ਉਸ ਦੇ ਨਾਲ ਕੁਝ ਤਸਵੀਰਾਂ ਦਾ ਸੰਗ੍ਰਹਿ ਹਾਊਸ ਡੈਮੋਕ੍ਰੇਟਸ ਨੇ ਜਾਰੀ ਕੀਤਾ ਹੈ। ਇਸ ਦੇ ਵਿੱਚ ਡੋਨਲਡ ਟਰੰਪ, ਬਿਲ ਕਲਿੰਟਨ ਅਤੇ ਸਾਬਕਾ ਪ੍ਰਿੰਸ ਐਂਡਰਿਊ ਦੀਆਂ ਕੁਝ ਤਸਵੀਰਾਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਟਰੰਪ ਦੀ ਇੱਕ ਕਾਲੀ ਚਿੱਟੀ ਤਸਵੀਰ ਸ਼ਾਮਲ ਸੀ, ਜਿਸ ਦੇ ਵਿੱਚ ਉਹ ਛੇ ਔਰਤਾਂ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਚਿਹਰੇ ਕਾਲੇ ਕੀਤੇ ਹੋਏ ਸਨ। ਮੀਡੀਆ ਕਾਨਫਰੰਸ ਦੌਰਾਨ ਜਦੋਂ ਰਾਸ਼ਟਰਪਤੀ ਟਰੰਪ ਤੋਂ ਇਹਨਾਂ ਤਸਵੀਰਾਂ ਬਾਰੇ ਸਵਾਲ ਕੀਤਾ ਗਿਆ, ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਸ਼ੁੱਕਰਵਾਰ ਨੂੰ ਜਾਰੀ ਕੀਤੀਆਂ ਐਪਸਟਾਈਨ ਦੀ ਜਾਇਦਾਦ ਦੀਆਂ ਤਸਵੀਰਾਂ ਨਹੀਂ ਦੇਖੀਆਂ, ਪਰ ਉਹ ਕੋਈ ਵੀ ਵੱਡੀ ਗੱਲ ਨਹੀਂ ਹੈ। ਟਰੰਪ ਨੇ ਕਿਹਾ ਕਿ ਐਪਸਟਾਈਨ ਪੂਰੇ ਪਾਮ ਬੀਚ ਦੇ ਉੱਤੇ ਸੀ ਅਤੇ ਸਾਰਿਆਂ ਦੇ ਨਾਲ ਫੋਟੋਆਂ ਖਿਚਵਾਈਆਂ ਸੀ।
He has photos with everybody. I mean, almost uh, there are hundreds and hundreds of people that have photos with him, so that's no big deal. I know nothing about it.
ਤੁਹਾਨੂੰ ਦੱਸ ਦਈਏ ਕਿ ਡੈਮੋਕ੍ਰੈਟਿਕ ਕਾਨੂੰਨ ਸਾਜ਼ਾਂ ਦੁਆਰਾ ਹਾਊਸ ਓਵਰਸਾਈਟ ਕਮੇਟੀ ਦੇ ਉੱਤੇ ਸ਼ੁਰੂ ਵਿੱਚ ਜਾਰੀ ਕੀਤੀਆਂ ਗਈਆਂ ਦਰਜਨਾਂ ਫੋਟੋਆਂ ਐਪਸਟਾਈਨ ਦੀ ਜਾਇਦਾਦ ਤੋਂ ਪ੍ਰਾਪਤ ਹੋਈਆਂ ਪਚਾਨਵੇਂ ਹਜ਼ਾਰ ਤੋਂ ਵੱਧ ਤਸਵੀਰਾਂ ਦਾ ਇੱਕ ਛੋਟਾ ਜਿਹਾ ਹਿੱਸਾ ਸਨ, ਜਿਸ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਨਿਊਯਾਰਕ ਦੀ ਇੱਕ ਜੇਲ੍ਹ ਦੇ ਵਿੱਚ ਸੈਕਸ ਤਸਕਰੀ ਦੇ ਦੋਸ਼ਾਂ ਦੇ ਵਿੱਚ ਮੁਕੱਦਮੇ ਦੀ ਉਡੀਕ ਕਰਦੇ ਹੋਏ ਮੌਤ ਹੋ ਗਈ ਸੀ। ਸ਼ੁੱਕਰਵਾਰ ਨੂੰ ਜਾਰੀ ਕੀਤੀ ਗਈਆਂ ਫੋਟੋਆਂ ਉਹਨਾਂ ਕੇਸ ਫਾਈਲਾਂ ਤੋਂ ਵੱਖਰੀਆਂ ਸਨ, ਜਿਨ੍ਹਾਂ ਨੂੰ ਨਿਆਂ ਵਿਭਾਗ ਹੁਣ ਜਾਰੀ ਕਰਨ ਦੇ ਲਈ ਮਜਬੂਰ ਹੈ। ਪਰ ਉਮੀਦ ਵੱਧ ਰਹੀ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਅਗਲੇ ਹਫ਼ਤੇ ਐਪਸਟਾਈਨ ਫਾਈਲਾਂ ਨੂੰ ਪੇਸ਼ ਕਰਨ ਦੇ ਲਈ ਇੱਕ ਸਮਾਂ ਸੀਮਾ ਦਾ ਸਾਹਮਣਾ ਕਰ ਰਿਹਾ ਹੈ, ਜੋ ਕਿ ਸਾਲਾਂ ਤੋਂ ਸਾਜ਼ਿਸ਼ ਸਿਧਾਂਤਾਂ ਅਤੇ ਅਟਕਲਾਂ ਦਾ ਸਰੋਤ ਰਹੀਆਂ ਨੇ। ਇਹ ਫੋਟੋਆਂ ਬਿਨਾਂ ਕਿਸੇ ਸੁਰਖੀ ਜਾਂ ਫਿਰ ਸੰਦਰਭ ਦੇ ਜਾਰੀ ਕੀਤੀਆਂ ਗਈਆਂ ਸਨ ਅਤੇ ਇਹਨਾਂ ਦੇ ਵਿੱਚ ਟਰੰਪ ਦੀ ਇੱਕ ਕਾਲੀ ਚਿੱਟੀ ਤਸਵੀਰ ਸ਼ਾਮਲ ਸੀ, ਜਿਸ ਦੇ ਵਿੱਚ ਉਹ ਛੇ ਔਰਤਾਂ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈ ਅਤੇ ਔਰਤਾਂ ਦੇ ਚਿਹਰੇ ਕਾਲੇ ਕੀਤੇ ਹੋਏ ਸੀ। ਵਾਈਟ ਹਾਊਸ ਦੀ ਬੁਲਾਰਨ ਐਬੀਗੇਲ ਜੈਕਸਨ ਨੇ ਡੈਮੋਕ੍ਰੇਟਸ ਦੇ ਉੱਤੇ ਦੋਸ਼ ਲਗਾਇਆ ਕਿ ਉਹ ਇੱਕ ਝੂਠਾ ਬਿਰਤਾਂਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਚੈਰੀ ਚੁਣੀਆਂ ਫੋਟੋਆਂ ਜਾਰੀ ਕਰ ਰਹੇ ਨੇ ਅਤੇ ਇਸ ਨੂੰ ਰਾਸ਼ਟਰਪਤੀ ਟਰੰਪ ਵਿਰੁੱਧ ਡੈਮੋਕ੍ਰੇਟ ਧੋਖਾ ਦਾ ਹਿੱਸਾ ਦੱਸਿਆ। ਬਹੁਤ ਸਾਰੀਆਂ ਫੋਟੋਆਂ ਪਹਿਲਾਂ ਹੀ ਜਨਤਾ ਦੇ ਵਿੱਚ ਪ੍ਰਸਾਰਿਤ ਕਰ ਦਿੱਤੀਆਂ ਜਾ ਚੁੱਕੀਆਂ ਨੇ। ਡੈਮੋਕ੍ਰੇਟ ਨੇ ਆਉਣ ਵਾਲੇ ਦਿਨਾਂ ਅਤੇ ਹਫ਼ਤਿਆਂ ਦੇ ਵਿੱਚ ਫੋਟੋਆਂ ਜਾਰੀ ਕਰਨਾ ਜਾਰੀ ਰੱਖਣ ਦਾ ਵਾਅਦਾ ਕੀਤਾ, ਕਿਉਂਕਿ ਉਹ ਟਰੰਪ ਦੇ ਉੱਤੇ ਉਸ ਦੇ ਰਿਪਬਲਿਕਨ ਪ੍ਰਸ਼ਾਸਨ ਵੱਲੋਂ ਐਪਸਟਾਈਨ ਜਾਂਚ ਦੇ ਵਿੱਚ ਦਸਤਾਵੇਜ਼ ਜਾਰੀ ਕਰਨ ਤੋਂ ਪਹਿਲਾਂ ਇਨਕਾਰ ਕਰਨ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਗਾਰਸੀਆ ਨੇ ਅੱਗੇ ਕਿਹਾ ਕਿ ਉਸ ਦੇ ਸਟਾਫ ਨੇ ਐਪਸਟਾਈਨ ਦੀ ਜਾਇਦਾਦ ਤੋਂ ਪ੍ਰਾਪਤ ਕੀਤੀਆਂ ਹੋਈਆਂ ਤਸਵੀਰਾਂ ਦੇ ਵਿੱਚੋਂ ਲਗਭਗ ਇੱਕ ਚੌਥਾਈ ਤਸਵੀਰਾਂ ਦੀ ਜਾਂਚ ਕੀਤੀ ਹੈ, ਜਿਸ ਦੇ ਵਿੱਚ ਉਹ ਫੋਟੋਆਂ ਸ਼ਾਮਲ ਨੇ ਜੋ ਕਿ ਉਸ ਨੂੰ ਭੇਜੀਆਂ ਗਈਆਂ ਸਨ ਜਾਂ ਜੋ ਉਸ ਦੇ ਕੋਲ ਸਨ। ਗਾਰਸੀਆ ਨੇ ਅੱਗੇ ਕਿਹਾ ਕਿ ਡੋਨਲਡ ਟਰੰਪ ਨੂੰ ਇਸ ਵੇਲੇ ਅਮਰੀਕੀ ਜਨਤਾ ਦੇ ਲਈ ਫਾਈਲ ਜਾਰੀ ਕਰਨ ਦੀ ਲੋੜ ਹੈ, ਤਾਂ ਜੋ ਸੱਚਾਈ ਸਾਹਮਣੇ ਆ ਸਕੇ ਅਤੇ ਸਾਨੂੰ ਅਸਲ ਦੇ ਵਿੱਚ ਬਚੇ ਲੋਕਾਂ ਦੇ ਲਈ ਨਿਆਂ ਦੀ ਭਾਵਨਾ ਮਿਲ ਸਕੇ। Bureau report, Hamdard T V.